ਬੀਤੇ ਦਿਨ ਬਟਾਲਾ ਦੇ ਠਠਿਆਰਾ ਮੁਹੱਲਾ ਵਿੱਚ ਇੱਕ ਬੰਦ ਕਮਰੇ ਵਿੱਚੋਂ ਪੁਲਿਸ ਵੱਲੋਂ ਪੰਜ ਗੈਂਗਸਟਰਾਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ ਸੀ ਜਿਸ ਵਿੱਚੋਂ ਇੱਕ ਮੋਹਿਤ ਕਾਕਾ ਕੋਲੋਂ ਪੁਛਗਛ ਦੌਰਾਨ ਪਤਾ ਚੱਲਿਆ ਕਿ ਉਹਨਾਂ ਵੱਲੋਂ ਬਟਾਲਾ ਥਾਲੀਵਾਲ ਥਿੰਦ ਨਹਿਰ ਦੇ ਨਜ਼ਦੀਕ ਹਿਰਨ ਦੱਬੀ ਹੋਈ ਹੈ ਪੁਲਿਸ ਜਦੋਂ ਉਸ ਨੂੰ ਲੈ ਕੇ ਉਕਤ ਜਗ੍ਹਾ ਤੇ ਪਹੁੰਚੀ ਤਾਂ ਉੱਥੇ ਉਸਨੇ ਹਿਰਨ ਦੀ ਜਗ੍ਹਾ ਤੇ ਪਿਸਤਲ ਛੁਪਾ ਰੱਖਿਆ ਸੀ ਅਤੇ ਉਸੇ ਪਿਸਤਲ ਨਾਲ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕਰਦੇ ਹੋਏ ਕੀਤੀ ਫਾਇਰਿੰਗ ਵਿੱਚ ਮੋਹਿਤ ਕਾਕਾ ਜਿਸ ਦੇ ਸੱਜੀ ਲਾਤੇ ਗੋਲੀ ਲੱਗਣ ਕਰ ਉਹ ਜ਼ਖਮੀ ਹੋ ਗਿਆ ਇਸ ਮੌਕੇ ਗੁਰਪ੍ਰਤਾਪ ਸਿੰਘ ਐਸਪੀ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕੱਦਮਾ ਦਰਸਿਆ ਗਿਆ ਜਦੇ ਵਿੱਚ 2 ਦਿਨ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਇੱਥੇ ਇਹਨਾਂ ਨੇ 5 ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ ਇਹ 5 ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮਸ ਵਿੱਚ ਰੀਸੈਂਟ 1-2 ਮਹੀਨੇ ਦੇ ਅੰਦਰ ਇੱਥੇ ਪੰਜ ਵਾਰ ਦਾ ਤਾਨੂ ਅੰਜਾਮ ਦਿੱਤਾ ਜਿਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀਗੀ ਇਹਨਾਂ ਨੇ ਫਿਰ ਸ਼ੇਰਪੁਰ ਪਿੰਡ ਵਿੱਚ ਗੋਲੀ ਚਲਾਈ ਸੀਗੀ ਇਸ ਤੋਂ ਬਾਅਦ ਐਸਐਲ 바ਵਾ ਕਾਲਜ ਉੱਥੇ ਦਿਨ ਦਿਹਾੜੇ ਇਹ ਜਿਹੜੇ ਲੜਕੇ ਸੀਗੇ ਇਹਨਾਂ ਨੇ ਗੈਂਗ ਵਾਰ ਕੀਤੀ ਤੇ ਦਿਨ ਦਿਹਾੜੇ ਗੋਲੀਆਂ ਚਲਾਈਆਂ ਜਿਹਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਇਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ ਕੈਂਪ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ ਇੱਕ ਤੇ ਰਾਹੁਲ ਦਾਤਰ ਤੇ ਅਮਰ ਆਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ 사ਰਜਨ ਲੋਂਡੇ ਦਾ ਗਰੁੱਪ ਸੀਗਾ ਜੇ ਤਿੰਨੋਂ ਹੀ ਨੋਟੋਰੀਅਸ ਕ੍ਰਾਈਮਨਲਸ ਨੇ ਇੱਥੇ ਬਟਾਲਾ ਦੇ ਤੇ ਇਹਨਾਂ ਦਾ ਹੀ ਜਿਹੜਾ ਰਾਹੁਲ ਦਾਤਰ ਗਰੁੱਪ ਦਾ ਇੱਕ ਮੇਨ ਕਰੰਦਾ ਸੀਗਾ ਮੇਨ ਇਹਨਾਂ ਦਾ ਗੁਰਗਾ ਸੀਗਾ ਉਹ 모히ਤ ਏਲੀਅਸ ਕਾਕਾ ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਕੀ ਅੱਜ ਇਹਨੇ ਐਸ ਐਚਓ ਸਿਟੀ ਸੁਖਜਿੰਦਰ ਉਹਨਾਂ ਨੂੰ ਇਹਨੇ ਇਖਸ਼ਾਫ ਕੀਤਾ ਸੀਗਾ ਕਿ ਇੱਥੇ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਡੇ ਇਹਨੇ ਹੈਰੋਇਨ ਲੁਕਾ ਕੇ ਰੱਖੀ ਹੋਈ ਹੈ ਜੋ ਉਸ ਦੀ ਰਿਕਵਰੀ ਵਾਸਤੇ ਐਸ ਐਚਓ ਅਲੋਂਗ ਵਿਦ ਡੀ ਐਸ ਪੀ ਸਿਟੀ ਇੱਥੇ ਆਏ ਸੀਗੇ ਜੋ ਇੱਥੇ ਆ ਕੇ ਇਹਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤਾਂ ਕੋਈ ਸਿਗੀ ਹੀ ਨਹੀਂ ਇਹਨੇ ਆਪਣਾ ਪਿਸਟਲ ਲੁਕਾ ਕੇ ਰੱਖਿਆ ਹੋਇਆ ਸੀਗਾ ਇਹ 30 ਬੋਰ ਦਾ ਪਿਸਤਲ ਸੀਗਾ ਸਟਾਰ ਪਿਸਤਲ ਇਹਨੇ ਉਤੇ ਉਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇਹਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ ਜੋ ਇਹਦੇ ਸੱਚੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪਤਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ ਚੱਲੀ ਹੁਣ ਤੱਕ ਰੀਸੈਂਟਲੀ ਜਿਹੜੇ ਨੇ ਪੰਜ ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦਾ ਜਿਹੜੀ ਟੀਮ ਸੀਗੀ ਇਹਨੂੰ ਡੀਐਸਪੀ ਸਿਟੀ ਸੰਜੀਵ ਜੀ ਲੀਡ ਕਰ ਰਹੀ ਸੀ ਨਾਲ ਸਾਡੇ ਸੀਆਈ ਇਨਚਾਰਜ ਸੀਗੇ ਨਾਲ ਐਸਐਚਓ ਸਿਟੀ ਸੀਗੇ ਇਹਨਾਂ ਨੇ ਪੰਜ ਮੈਂਬਰ ਗ੍ਰਿਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਜਿਹੜਾ ਮੋਹਿਤ ਏਲੀਅਸ ਕਾਕਾ ਇਹਦੀ ਕ੍ਰਿਮੀਨਲ ਹਿਸਟਰੀ ਹੈ ਇਹਦੇ ਉੱਤੇ 2023 ਦੇ ਵਿੱਚ पीएस वेयरका अम्बरीसा सिटी ਤੇ पीएस सिविल लाइन अम्बरीसा सिटी ਇਹਦੇ ਉਤੇ ਦੋ ਮੁਕਦਮੇ ਦਰਜ ਨੇ ਉਹ ਵੀ ਲੁੱਟਖੋਹ ਦੇ ਮੁਕਦਮੇ ਦਰ ਸੀਗੇ 2 ਸਾਲ ਤੋਂ ਇਹ ਜੇਲ ਵਿੱਚ ਸੀਗਾ ਤੇ ਇਸੇ ਸਾਲ ਹੀ ਜੇਲ ਵਿੱਚੋਂ ਬਾਹਰ ਆਇਆ ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ ਉਹ ਸ਼ੁਰੂ ਕਰ ਦਿੱਤਾ ਸੀਗਾ ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਅ ਚਲੋ ਆਏ ਹੈਰੋਇਨ ਦੀ ਰਿਕਵਰੀ ਵਾਸਤੇ ਪਰ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ ਜੋ ਇਹਦੀ ਲੱਤ ਲੱਗਾ ਇਸੇ ਉਮਰ ਦੇ ਵਿੱਚ ਜਿਹੜੇ ਆਮ ਤੌਰ ਤੇ ਦੇਖਿਆ ਜਾਂਦਾ ਹੈ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ ਸੋ ਇਹ ਵੀ ਟ੍ਰਿਗਰ ਫ੍ਰੈਂਡੀ ਸੀਗਾ ਜਦੋਂ ਵੀ ਇਹ ਕੋਈ ਜਿਹੜਾ ਵੈਪਨ ਸੀਗਾ ਤੇ ਇਹਨੇ ਲਗਾਤਾਰ ਹੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਅੰਦਰ 4-5 ਵਾਰ ਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਜਿਹੜੀ ਫਾਇਰ ਕੀਤਾ ਐਸਐਲ ਭਵਨ ਜਿਹੜਾ ਐਸਐਲ 바ਵਾ ਕਾਲਜ ਜਿਹੜਾ ਉਥੇ ਦਿਨ ਦਿਹਾੜੇ ਇਹਨਾਂ ਨੇ ਦੋ ਜਿਹੜੇ ਗਰੁੱਪ ਸੀਗੇ ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇ ਗਏ ਚਲੋ ਉਹਦੇ ਵਿੱਚ ਕੋਈ ਰਬ ਉਹਨਾਂ ਕੋਈ ਇੰਜਰਡ ਨਹੀਂ ਹੋਇਆ ਬਟ ਜਦੋਂ ਇਨੇ ਗਾਂਧੀ ਕੈਂਪ ਦੇ ਵਿੱਚ ਫਾਇਰ ਕੀਤੇ ਤੇ ਉੱਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ ਵੱਲੋਂ ਵੀ ਇਹਦੇ ਉੱਤੇ ਦੋ ਮੁਕਦਮੇ ਦਰਜ ਨੇ ਲੁੱਟਖੋਹ ਦੇ ਮੁਕਦਮੇ ਦਰਜ ਸੀਗੇ ਜੇਲੇ ਟਾਈਮ ਲਾ ਆਇਆ ਫਿਰ ਜਿਹੜੇ ਨਟੋਰੀਅਸ ਕ੍ਰਾਈਮਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨੇ ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤਦੀ ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹੁੰਚਾਦੇ ਤੱਕ ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ